ਹੈਲੋ ਗਾਇਸ, ਕੀ ਹਾਲ ਚਾਲ ਹੈ? ਥੋੜ੍ਹੀ ਜਿਹੀ ਹੁਣ ਧੁੰਦ ਘਟੀ ਹੈ, ਮੌਸਮ ਸਾਫ਼ ਜਿਹਾ ਹੁੰਦਾ, ਪਰ ਹਜੇ ਧੁੱਪ ਨਹੀਂ ਨਿਕਲੀ। ਕੁੱਕੜ ਛੱਡਦੇ ਹੁਣ। ਲੋ ਵੀ, ਕੱਲ ਰਾਤੀ ਸਾਰਿਆਂ ਨੂੰ ਇਕੱਠਿਆਂ ਨੂੰ ਹੀ ਕਰਤਾ ਸੀਗਾ, ਦੂਜੇ ਖੁੱਡੇ 'ਚ ਨਹੀਂ ਕੀਤਾ। ਮੈਂ ਕਿਹਾ ਮਾਰਨਗੇ ਤਾਂ ਪਤਾ ਲੱਗ ਜਾਊਗਾ, ਕੱਲ ਤੋਂ ਅਲੱਗ-ਅਲੱਗ ਕਰ ਦਾਂਗੇ। ਮੇਰੇ ਖਿਆਲ ਨਹੀਂ ਮਾਰਿਆ, ਨਹੀਂ ਲੜੇ। ਪਾਣੀ ਕਿੱਧਰ ਗਿਆ ਗਰਮ? ਉਹ ਟੁ- ਟੁੱਟਣ ਵਾਲੀ, ਟੁੱਟਣ ਵਾਲੀ ਕੰਧ, ਕੰਧ ਟੁੱਟਣ ਵਾਲੀ। ਉਹ ਵੇਖ ਤਰੇੜ ਜਾਏਂਗੇ ਉੱਧਰ ਭੱਜ। ਹਾਂ, ਟੁੱਟਣ ਵਾਲੀ ਕੰਧ। ਪਾਣੀ ਕਿੱਥੇ? ਪਾਣੀ, ਪਾਣੀ, ਪਾਣੀ। ਹਾਂ, ਏਕਮ, ਉਹ ਕੱਢੀ।
ਹਾਂਜੀ। ਆਹਾ।
ਹਾਂ, ਨੀਲਾ। ਇਹਨੂੰ ਮਾੜਾ ਜਿਹਾ ਨਾ ਧੋ ਕੇ ਜੇ
ਹੋ ਲਿਆ।
ਇਹਨਾਂ ਵਿੱਚ। ਓਏ ਨਾ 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 ਕਾਕੇ, ਓਏ ਹੁਣੇ ਆ ਕਰ ਦੇਣਾ ਸੀ ਕੰਮ।
ਈ ਆ ਮਾਰ ਲੱਗੀ।
ਇਹਦੇ 'ਚ ਪਾਣੀ ਪਾ ਤੇ ਭਾਵੇਂ ਤੇ ਵਿੱਚ ਰੋਟੀਆਂ ਰੱਖੀਏ।
ਇੱਥੇ ਹੀ ਰੱਖ।
ਗਰਮ ਪਾਣੀ ਲਿਆਂਦਾ, ਗਰਮ ਪਾਣੀ ਵਿੱਚ ਹੁਣ ਰੋਟੀਆਂ ਭਿਓ ਦੇਣੇ ਇੱਕ ਵਾਰੀ, ਇੱਕ ਵਾਰੀ ਉਹ ਖਾ ਲੈਣਗੇ ਬਾਅਦ ਚੋਂ। ਹਾਂ, ਬਸ ਇੰਨਾ। ਦੂਜਾ ਵੀ ਕੱਢ ਲਿਆ ਏਕਮ, ਦੂਜਾ ਵੀ ਲਿਆ।
ਹਾਂਜੀ, ਵਾਈਟ ਜਾ।
ਨਹੀਂ, ਲਾਲ ਜਿਹਾ ਨਹੀਂ ਪਿਆ, ਲਾਲ ਜਿਹਾ ਉਹ ਕੱਢ ਲਿਆ।
ਉਹ ਪਿਆ। ਉਹ ਕੱਢੋ, ਲਾਲ ਜਿਹਾ ਕੱਢੋ।
ਇਹ ਨਹੀਂ ਨਹੀਂ ਕੱਢਣਾ, ਤੂੰ ਕੱਢ। ਆਂਡਾ ਵੇਖ ਦਿੱਤਾ ਕਿ ਨਹੀਂ ਕੋਈ ਕਰੇਟ 'ਚ?
ਇਹ ਤੇ ਬੈਠ ਕਿੱਥੇ ਪਈ ਹੈ?
ਕੋਈ ਨਹੀਂ, ਸਾਫ਼ ਕਰ ਲਾ। ਅੰਡਾ ਵੈਸੇ ਰਾਤੀ ਦੇ ਦਿੱਤੀ ਸੀ, ਤਿੰਨ ਤਿੰਨ ਅੰਡੇ ਆਏ ਸੀਗੇ। ਨਹੀਂ ਨਹੀਂ ਦੇਣਾ, ਮਸ਼ੀਨ ਥੋੜਾ ਵਿਚਾਰੀਆਂ ਵਾਰੀ ਵਾਰ ਦੇਣ।
ਕਿਸੇ ਨੇ ਗੱਲਾਂ ਮਾਰ।
ਹੈਂ?
ਰਾਤ ਪਤਾ ਨਹੀਂ ਲੜੇ ਆ ਕਿ ਨਹੀਂ ਲੜੇ। ਓਏ, ਆਹ ਬਹੁਤ ਤੇਜ਼ ਆ ਸਨਾਲੀ ਨਾ, ਸਨਾਲੀ ਮਾਰਦੀ ਸਾਰਿਆਂ ਨੂੰ, ਕਿਉਂਕਿ ਪਹਿਲਾਂ ਲਿਆਂਦੀਆਂ ਸੀ ਦੋ ਕੁੱਕੜੀਆਂ ਤੇ ਇੱਕ ਮੁਰਗਾ, ਤਿੰਨ ਬਾਅਦ ਚ ਲਿਆਂਦੀਆਂ ਮੁਰਗੀਆਂ, ਤਾਂ ਕਰਕੇ ਹੁਣ ਇਹ ਡੋਨ ਬਣੀ ਰਹਿੰਦੀ ਹੈ, ਸਾਰਿਆਂ ਨੂੰ ਮਾਰਦੀ ਹੈ। ਓਏ ਓਏ, ਤੂੰ ਡਿੱਗਣਾ ਕਾਕੇ।
ਚੱਲ।
ਲੈ ਵੀ ਇਹਦੇ ਚ ਵੀ ਪਾ ਦੋ ਪਾਣੀ। ਤੂੰ ਰੋਟੀਆਂ ਲਿਆ। ਲੈ ਲੈ ਲੈ। ਦੋ ਖੁੱਡੇ ਬਣਾਏ ਸੀ, ਇੱਕ ਟੈਂਪਰੇਰੀ ਜੇ, ਇੱਕ ਉਹ ਵਾਲਾ, ਇੱਕ ਆਹ ਵਾਲਾ। ਉਹਦੇ 'ਚ ਤਾਂ ਪੁਰਾਣੀਆਂ ਰੱਖਦੇ ਸੀ, ਇਹਦੇ 'ਚ ਨਵੀਆਂ। ਦੋਨਾਂ 'ਚ ਪਾ, ਛੋਟੇ ਛੋਟੇ ਟੁਕੜੇ ਕਰਕੇ ਨਾ, ਇੱਕ ਦੋਨਾਂ 'ਚ ਪਾ ਦੇ। ਇੱਕ ਵਾਰੀ ਆਹ ਖਾ ਲੈਣਗੇ, ਬਾਅਦ 'ਚ ਪਾਵਾਂਗੇ ਆਪਾਂ।
ਟੁੱਟ ਖੜੇ ਹੋਏ। ਇੱਧਰ ਦੇਖ, ਇੱਧਰ।
ਹਾਂ, ਇਹਨਾਂ ਦੀ ਫੀਡ ਵੀ ਖਤਮ ਹੋਈ ਪਈ। ਫੀਡ ਵੈਸੇ ਨਾਰਮਲੀ ਹੁੰਦੀ ਹੈ, ਜਿਵੇਂ ਦੇਸੀ ਬਾਜਰਾ, ਵਿੱਚ ਬਾਜਰਾ ਹੁੰਦਾ, ਹੋਰ ਪਤਾ ਨਹੀਂ ਕੀ ਹੈ, ਮੱਕੀ ਮੁੱਕੀ, ਹੋਰ ਤਿੰਨ ਚਾਰ ਪੰਜ ਹੁੰਦੇ ਆ ਆਈਟਮਾਂ ਜਿਹੀਆਂ ਹੁੰਦੀਆਂ। ਦੂਜੀ ਫੀਡ ਨਹੀਂ ਪਾਈ ਦੀ।
ਚੱਕ ਲਓ, ਚੱਕ ਲਓ, ਬਾਪੂ ਬਾਪੂ।
ਲੈ,
ਅਰੇ ਖਾ ਲੈ ਰੋਟੀ, ਰੋਟੀ ਖਾ ਲੈਂਦਾ, ਰੋਟੀ ਖਾ ਲੈਂਦਾ ਰਾਤ ਦੀ ਭੁੱਖ। ਮੇਰੀ ਬਾਰੀ, ਤੇਰੀ ਬਾਰੀ।
ਤੇਰੀ ਬਾਰੀ।
ਇੱਥੋਂ ਰੋਕ ਜਾ, ਐ ਨਹੀਂ, ਐ ਨਹੀਂ, ਐ ਨਹੀਂ, ਛੱਡ ਛੱਡ, ਰੋਕੋ, ਐ ਨਹੀਂ ਫੜਨਾ, ਐ ਫੜੀਏ,
ਓਏ
ਐ ਨਹੀਂ,
ਲੈ
ਐ ਨਹੀਂ ਫੜਨਾ ਇਹਨੂੰ।
ਨਾ ਪਤਾ, ਲੈ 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 ਲੈ,
ਰੋਟੀ ਖਾ ਲੈ, ਰੋਟੀ ਖਾਣ ਦੇ ਉਹਨੂੰ।
ਇੱਧਰ ਆਇਆ। ਪਹਿਲਾਂ ਡਰਦੀ ਸੀ, ਹੁਣ ਵੇਖ
ਜਦੋਂ ਦਾ ਮੈਂ ਫੜਨ ਲੱਗਿਆ ਉਦੋਂ ਦੀ ਉਹਦੀ ਗੱਲ।
ਉਹਨੂੰ ਹੀ ਫੜਦੀ, ਉਹਨੂੰ ਹੀ ਪਤਾ ਉਹ ਮਾਰਦੀ ਨਹੀਂ, ਦੂਜਿਆਂ ਨੂੰ ਨਹੀਂ ਫੜਦੀ ਗੀ।
ਉਹ ਦੂਜੇ ਮਾਰਦੇ ਆ ਤਾਂ ਨਹੀਂ।
ਹਾਂ, ਆਕੂ ਕੀ ਕਰੇ ਹੁਣ?
ਨਹੀਂ ਨਹੀਂ ਮਾਰਨਾ ਨੀਗਾ।
ਸੋਨਾਲੀ ਫੜ ਕੇ ਵੇਖੀ।
ਸੋਨਾਲੀ ਮਾਰੋਗੇ।
ਸੋਨਾਲੀ ਮਾਰਦੀ ਆ।
ਸੋਨਾਲੀ ਮਾਰੋਗੀ? ਸੋਨਾਲੀ ਪਹਿਲੀ ਗੱਲ ਫੜੀ ਨਹੀਂ ਨਹੀਂ ਤੁਹਾਡੇ ਕੋਲ, ਫੁਰਤੀ ਬੜੀ ਉਹਦੇ 'ਚ।
ਨਹੀਂ ਬੱਗੀ, ਮਿੱਟੀ ਨਹੀਂ ਪਾਣੀ, ਰੋਟੀ ਆ ਨਾ ਚ ਰੋਟੀ ਆ ਫਿਰ, ਨਹੀਂ ਤਾਂ ਬਾਬਾ ਆ ਜੂਗਾ ਪਹਿਲਾਂ ਝੋਲੇ ਵਾਲਾ ਬਾਬਾ।
ਅੱਜ ਖੁੱਡਿਆਂ ਖੱਡਿਆਂ ਦੀ ਕਰਦੇ ਆ ਸਫਾਈ, ਗੰਦ ਜਿਹਾ ਵੱਜਿਆ ਪਿਆ।
ਆ ਵੀ ਆ ਵੀ ਆ ਵੀ।
ਖਾਣ ਦੇ ਖਾਣ ਦੇ ਕਮ ਤੂੰ ਵੀ ਨਾ ਛੇੜ।
ਕਰਦਾ।
ਕੀ ਕਰੇਂਗੀ? ਚੀ ਚੀ ਨਹੀਂ ਕਰਨੀ ਓਏ। ਲੈ ਜਵਾਕ ਬੜਾ ਕਹਿੰਦੇ ਕੁੱਕੂ ਗਲਾ ਵੱਢੂੰਗਾ। ਨਾ ਪੁੱਤ ਓਏ, ਨੋ ਨੋ ਨੋ।
ਮਾਮੂ ਐਸ ਤੋਂ ਫੜ ਕੇ ਪਰੇ ਸਿੱਟ ਦੋ।
ਇਹਨੇ ਹੁਣੇ ਇੱਕ ਅੱਧੀ ਦੀ ਬਲੀ ਦੇ ਦੇਣੀ। ਫੜ ਲੈ ਫੜ ਲੈ, ਦੂਰ ਰੱਖ, ਉੱਤੇ ਰੱਖਿਆ ਕਰ ਉੱਤੇ, ਤਾਂ ਤਾਂ ਚੱਕ ਲੈਂਦੀ ਹੈ।
ਸੋਨਾਲੀ, ਅੰਜਲੀ ਤੇ ਕੁੱਕੜ। ਸੋਨਾਲੀ, ਅੰਜਲੀ ਤੇ ਅੰਜਲੀ ਹੈ ਨਹੀਂ ਇਹਦੇ।
ਲੈ ਹੁਣ ਪਤਾ ਨਹੀਂ ਕੀ ਚੱਕ ਲਈ ਓਏ। ਮੈਂ ਟਿੱਡੀ ਜਿਹੀ ਹੈਗੀ ਤੇ ਤੇਜ਼ ਵੇ ਕਿੰਨੀ।
ਦੇ।
Chocolate dairy milk.
Sauce ਹੈ।
ਪਾਪਾ ਜੀ, ਆਖੋ ਉੱਪਰ ਚੱਕ ਗਿਆ ਜੱਟਾ ਮਾਰੀ।
ਕਿੱਥੇ ਚੜ ਗਿਆ?
ਫੋਟੋ ਖੀਚੋ।
ਓ ਮਾਈ ਗॉड।
ਫੋਟੋ ਖੀਚੋ। ਅਰੇ ਆਏ।
ਇੰਡੀਆ ਵਾਲੀ ਮਾਈ
ਫੋਟੋ ਖੀਚੀ ਹੈ, ਛੱਡ।
ਗੌਰ ਕਰਨੀ ਬਹੁਤ। ਕਿੰਨੇ ਕੁ ਇੰਚ ਦੀ ਹੋਣੀ?
ਉਨੱਤੀ।
ਹਾਂ।
ਆਂਦੀ ਕਹਿੰਦੇ ਨੇ ਆਂਦਾ ਤਾਈ ਹੱਥ ਜੋੜ ਕੇ ਕਰਾ।
ਹਾਂਜੀ।
ਛੱਡ ਦੇ।
ਤਿੰਨ ਜਾਣੇ ਆ ਸਾਰੇ।
ਮਾਮੂ ਦੀ।
ਧੁੱਪ ਲੱਗਦਾ ਤਾਂ ਨਿਕਲੂਗੀ, ਨਿਕਲ ਜੇ ਤਾਂ ਵਧੀਆ ਹੀ ਹੈ। ਦੋ ਤਿੰਨ ਦਿਨ ਹੋ ਗਏ ਨਿਕਲੀ ਨਹੀਂ ਧੁੱਪ।
ਛੱਡ ਦੇ।
ਦੋ ਮਿੰਟ।
ਮੁਰਗਿਆਂ ਨੂੰ ਵਿਚਾਰਿਆਂ ਨੂੰ ਸਾਹ ਆਊਗਾ।
ਧੁੱਪ ਨਿਕਲ।
ਮੁਰਗੀਆਂ ਤੇ ਕੀ, ਬੰਦਿਆਂ ਨੂੰ ਵੀ ਸਾਹ ਆਊਗਾ। ਆ ਜਾ, ਆ ਜਾ ਭਰਾਵਾ, ਆਇਆ ਆਇਆ, ਨਿਕਲਿਆ ਆਇਆ।
ਕੁਰ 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 ਕੁਰ, ਆਇਆ ਆਇਆ, ਕੁਰ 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 ਕੁਰ, ਆਇਆ।
ਨਾ ਆਏ।
ਇੱਕ ਦੀ ਬਣਾਓ, ਇੱਕ ਕੱਪ। ਉਹ ਮੰਮੀ ਹਾਂ।
ਕੋਲ ਮੈਂ ਮੈਂ ਕੋਲ।
ਕਿੱਧਰ ਗਿਆ ਗੈਸ ਸਾਡਾ? ਆ ਰਿਹਾ ਗੈਸ। ਸਾਡੀ ਉਹ ਬਾਤ ਹੀ ਬੱਲੀ।
ਮਾਮੀ ਨੇ ਝੂਠ ਮਾਰੀ, ਮਾਮੀ ਨੇ ਝੂਠ ਮਾਰੀ। ਫਾੜਾ ਕੀ ਮਾਮੀ ਕਿੱਥੇ ਨੇ?
ਆੜੀਆ ਆੜੀਆ। ਆੜੀ ਅੰਨਾ ਦਾਈ ਨਹੀਂ ਬੜੀ।
ਤੇਰੀ ਵਾਰੀ।
ਐਂ ਦੱਸ ਦਿੰਦਾ।
ਉਹ ਮਾਮੀ ਆਇਆ ਬਾਇਆ ਆਇਆ ਬਾਇਆ, ਕੀ ਹੁੰਦਾ ਹੈ?
ਆਕੋ ਕੋੜ ਕਾਈ ਕੋੜ ਕੋੜ ਕਾਈ।
ਕੀ?
ਕੀ ਖਾਈ? ਦੂਰ।
ਦੂਰ।
ਦੂਰ ਹੈ ਨਹੀਂ।
ਰਾਜੂ, ਇਹ ਰਾਜੂ, ਰਾਜੂ, ਰਾਜੂ।
ਪਾਪਾ, ਪਾਪਾ, ਆਪੇ ਕਰੂਗਾ, ਉਹ ਕਰੂਗਾ ਆਰੀਆ
ਤੇ ਬਲੌਗ ਬੜਾ
ਲੋਕ ਖੜਦਾ।
ਲਾ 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 ਲਾ। ਪਾਪਾ ਜੀ, ਚਾਰਿਆ ਠੀਕ ਕਰੋ।
ਇੱਧਰ। ਬਾਬਾ ਜੀ ਸਾਰਿਆਂ ਨੂੰ ਠੀਕ ਕਰੋ, ਸਾਰਿਆਂ ਨੂੰ ਠੀਕ ਕਰ।
ਪਾਪਾ, ਠੀਕ ਕਰੋ।
ਮਾਮੀ, ਮਾਮੀ, ਮਾਮੀ।
ਆਪ ਠੀਕ ਕਰੋ, ਮੰਮੀ ਠੀਕ ਕਰੋ, ਠੀਕ ਕਰੋ।
ਮੰਨੇ ਨੂੰ ਕੀ ਹੋਇਆ?
ਆਪ ਠੀਕ ਕਰੋ। ਮੈਨੂੰ ਕੀ ਹੋਇਆ? ਮਾਮੀ ਨਾ, ਮਾਮੀ ਕਹਿੰਦਾ, ਕਹਿੰਦਾ ਇਹ ਤਾਂ ਕੁੱਕੜ ਦੀ ਨਾ, ਮੈਂ ਨਾ ਕੀ ਧੌਣ ਵੱਢੂਗਾ।
ਇਹ ਕੁੱਕੂ ਤੋੜ ਵੱਟੀ।
ਤੂੰ ਨਾ ਛੱਡੀ ਦਾਅ ਲਾਉਣਾ, ਜਿਹੜਾ ਟੱਕਰੇ ਉਹਨੂੰ ਮਾਰਿਆ। ਹੈਗੀ ਨਿੱਕੀ ਜਿਹੀ ਆ, ਨਿੱਕੀ ਜਿਹੀ, ਤੇਰੀ ਧੌਣ ਲਾਹੁਣੀ ਪੈਣੀ।
ਮੈਂਟਲ
ਓਏ ਵਾਹ, ਉਹ ਉੱਥੇ।
ਕਿੱਥੇ ਬੰਨੀ ਸੀ?
ਇੱਥੇ ਬੰਦ ਮੁੰਡੇ ਕਿਸੇ ਤੋਂ ਨਾ ਕੱਪੜੇ ਪੈਣ ਜਿਹੜੇ ਛੱਤ ਤੇ ਜਾ ਕੇ ਪੈਣ।
ਆ ਤਾਂ ਗਲੀ ਚ ਗਈ। ਕਿਹਦੇ?
ਇੱਥੇ, ਇੱਥੇ ਬੰਦ ਹੈ, ਇੱਥੇ।
ਇੱਧਰ ਨਹੀਂ ਹੋਣਾ।
ਇੱਥੇ ਬੰਦ ਹੈ, ਇੱਥੇ ਜੇ ਬੰਦ ਹੈ ਜਾਂ ਇੱਥੇ ਜੇ ਬੰਦ ਹੈ।
ਚਲੋ ਠੀਕ ਹੈ ਗਾਇਸ, ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੋਂ ਤੱਕ ਆਏ। ਪਲੀਜ਼ ਸਬਸਕ੍ਰਾਈਬ ਵੀ ਕਰ ਦਿਓ।
ਲੈ ਲੈ, ਪਹਿਲਾਂ ਮੈਂ ਮੈਂ
ਹਜੇ ਨਵਾਂ ਨਵਾਂ ਕੰਮ ਸਟਾਰਟ ਹੈ, ਹੌਲੀ ਹੌਲੀ ਹੋਰ ਵੀ ਵਧੀਆ ਵਧੀਆ ਕੰਟੈਂਟ, ਵਧੀਆ ਵਧੀਆ ਵੀਡੀਓ ਬਣਾ ਕੇ ਲਿਆਵਾਂਗੇ।
ਕਿਹਨੇ ਤੋੜੀ ਤਾਰ?
ਪਲੀਜ਼ ਛੋਟੇ ਭਰਾ ਲਈ ਸਬਸਕ੍ਰਾਈਬ ਕਰ ਦਿਓ।
ਐ ਕਮਾ ਲਈ ਪਹਿਲਾਂ ਐ ਕਮਾ ਐ। ਉਹ ਐਸੀ ਤੱਕ ਲਾ ਦੋ, ਇੱਥੋਂ ਫੜਾ।